ਅੱਜ ਤਾਂ ਜੀ ਇੱਕ ਤਾਂ ਯੂਨੀਅਨ ਤੋਂ ਯੂਨੀਅਨ ਨੂੰ ਕਿਹਾ ਆ ਵੀ ਤੁਸੀਂ ਆਪਣੀ ਸਟੇਟਸ ਫਾਈਲ ਕਰੋ ਤੇ ਦੂਜਾ ਤੁਸੀਂ ਅ, ਜਿਹੜਾ ਇਹ ਐਫੀਡੇਵਿਟ ਫਾਈਲ ਕੀਤਾ, ਇਹ ਰੈਪੀਟੀਸ਼ਨ ਆਫ ਵਰਡ ਆ ਤੇ ਇਹਨੂੰ ਪ੍ਰੋਪਰ ਫਾਈਲ ਕਰੋ ਵੀ ਕੀ ਰੀਸੈਂਟ ਡਿਵੈਲਪਮੈਂਟਸ ਨੇ। ਤੇ ਦੂਜਾ ਫਾਰਮਰਸ ਨੂੰ ਵੀ ਕਿਹਾ ਗਿਆ ਆ ਵੀ ਅ, ਤੁਸੀਂ ਇੱਕ ਵਹੀਕਲ ਕੋਈ ਹੋਰ ਯੂਜ਼ ਕਰੋ, ਟਰੈਕਟਰ ਨਾ ਯੂਜ਼ ਕਰੋ ਅ, ਜੇ ਪ੍ਰੋਟੈਸਟ ਕਰਨਾ ਹੈ। ਬਾਕੀ ਇਹ ਸਾਡੀ ਅ, ਸਾਰੀ ਅ, ਆਪਸ ਦੀ ਗੱਲ ਹੈ। ਬਾਕੀ ਅ, ਸ- ਅ, ਪੰਜਾਬ ਨੂੰ ਡਾਇਰੈਕਸ਼ਨ ਹੋਈ ਹੈ ਵੀ ਤੁਸੀਂ ਇਹਨਾਂ ਨੂੰ ਇਕੱਠੇ ਨਾ ਹੋਣ ਦਿਓ, ਬਟ ਅਸੀਂ ਆਪਣੀ ਆਰਗੂਮੈਂਟ ਰੇਜ਼ ਕੀਤੀ ਉੱਥੇ। ਅਸੀਂ ਕੀਤੀ ਕਿ ਜਦੋਂ ਇਹ ਅਸੀਂ ਜਜਮੈਂਟਸ ਲੈ ਕੇ ਗਏ ਸੀ ਕਿ in the name of reasonable restriction, state can not impose can not impose unreasonable boundation on the peaceful protester. So ਇਹ ਜਜਮੈਂਟ ਸੀਗੀ।
ਜਿਹੜੀ ਅੱਜ ਜਿਹੜਾ ਅੱਜ
ਅੱਜ ਹੋਈ ਹੈ, ਉਹੀ ਦੱਸ ਦਿਓ ਬਸ ਕਿ ਅਗਲੀ ਡੇਟ ਕਿਹੜੀ ਹੈ।
ਅਗਲੀ ਡੇਟ ਇੱਕ ਹਫਤੇ ਦੀ ਡੇਟ ਪਈ ਹੈ ਤੇ ਹਾਂਜੀ ਹਾਂਜੀ
ਸੈਂਟਰ ਨੂੰ ਕਿਹਾ ਵੀ ਜਿਹੜੀ ਮੀਟਿੰਗ ਹੋਈ ਹੈ ਕਿਸਾਨਾਂ ਦੇ ਮੰਤਰੀਆਂ ਦੇ ਵਿੱਚ, ਉਹਦੀ ਰਿਪੋਰਟ ਦਿੱਤੀ ਜਾਵੇ।
ਜੀ ਅ, ਹਾਂਜੀ, ਇਹ ਸ- ਅ, ਸਾਰਿਆਂ ਨੂੰ ਕਿਹਾ ਜਿਹੜੀ ਵੀ ਮੀਟਿੰਗ ਹੋਈ ਹੈ ਉਹਦੀ ਤੁਸੀਂ ਐਫੀਡੇਵਿਟ, ਉਹ ਪਿਛਲੀ ਡੇਟ ਤੇ ਵੀ ਸੀਗਾ ਵੀ ਜਦੋਂ ਇਹ ਸੰਡੇ ਨੂੰ ਜਾਂ ਨੈਕਸਟ ਡੇ ਜਿਹੜੀ ਵੀ ਮੀਟਿੰਗ ਹੈ, ਇਹਦਾ ਤੁਸੀਂ ਬਾਈ ਵੇ ਆਫ ਐਫੀਡੇਵਿਟ ਲੈ ਕੇ ਆਓਗੇ ਵੀ ਕੀ ਹੋਇਆ ਆ। ਬਟ ਉਹ ਹਲੇ ਐਫੀਡੇਵਿਟ ਇਹ ਹੋਇਆ ਆ ਵੀ ਕੁਝ ਆਇਆ ਨਹੀਂ ਤੇ ਅਗਲੇ ਰੀਸੈਂਟ ਡਿਵੈਲਪਮੈਂਟ ਦੇ ਨਾਲ ਫਰੈਸ਼ ਐਫੀਡੇਵਿਟ ਆਣਾ ਅਗਲੇ।
ਹਾਈ ਕੋਰਟ ਨੇ ਸਾਫ਼ ਕਹਿਤਾ ਕਿ ਟਰੈਕਟਰ ਟਰਾਲੀ ਨਹੀਂ, ਬੱਸਾਂ ਤੇ ਚਲੇ ਜਾਓ।
ਟਰੈਕਟਰ ਟਰਾਲੀ ਹੈ ਕਿ ਮੋਟਰ ਵਹੀਕਲ ਤੁਸੀਂ ਹਾਈਵੇ ਤੇ ਲੈ ਕੇ ਜਾ ਨਹੀਂ ਸਕਦੇ ਟਰੈਕਟਰ ਟਰਾਲੀਆਂ।
ਹਾਂਜੀ ਹਾਂਜੀ ਇਹ ਵੀ ਕਹੀ ਆ, ਬਟ ਚਲੋ ਉਹ between me and a officer of court ਤੇ ਬਿਟਵੀਨ ਕੋਰਟ ਹੈ ਉਹ। Every order is appealable and challengeable before the, so ਆਪਾਂ ਆਪਣੀ ਅਵੇਲੇਬਲ ਰੈਮੇਡੀ ਅਵੇਲ ਕਰਾਂਗੇ। ਅੱਜ ਤਾਂ ਜੀ ਇੱਕ ਤਾਂ ਯੂਨੀਅਨ ਤੋਂ ਯੂਨੀਅਨ ਨੂੰ ਕਿਹਾ ਆ ਵੀ ਤੁਸੀਂ ਆਪਣੀ ਸਟੇਟਸ ਫਾਈਲ ਕਰੋ ਤੇ ਦੂਜਾ ਤੁਸੀਂ ਅ, ਜਿਹੜਾ ਇਹ ਐਫੀਡੇਵਿਟ ਫਾਈਲ ਕੀਤਾ, ਇਹ ਰੈਪੀਟੀਸ਼ਨ ਆਫ ਵਰਡ ਆ ਤੇ ਇਹਨੂੰ ਪ੍ਰੋਪਰ ਫਾਈਲ ਕਰੋ ਵੀ ਕੀ ਰੀਸੈਂਟ ਡਿਵੈਲਪਮੈਂਟਸ ਨੇ। ਤੇ ਦੂਜਾ ਫਾਰਮਰਸ ਨੂੰ ਵੀ ਕਿਹਾ ਗਿਆ ਆ ਵੀ ਅ, ਤੁਸੀਂ ਇੱਕ ਵਹੀਕਲ ਕੋਈ ਹੋਰ ਯੂਜ਼ ਕਰੋ, ਟਰੈਕਟਰ ਨਾ ਯੂਜ਼ ਕਰੋ ਅ, ਜੇ ਪ੍ਰੋਟੈਸਟ ਕਰਨਾ ਹੈ। ਬਾਕੀ ਇਹ ਸਾਡੀ ਅ, ਸਾਰੀ ਅ, ਆਪਸ ਦੀ ਗੱਲ ਹੈ। ਬਾਕੀ ਅ, ਸ- ਅ, ਪੰਜਾਬ ਨੂੰ ਡਾਇਰੈਕਸ਼ਨ ਹੋਈ ਹੈ ਵੀ ਤੁਸੀਂ ਇਹਨਾਂ ਨੂੰ ਇਕੱਠੇ ਨਾ ਹੋਣ ਦਿਓ, ਬਟ ਅਸੀਂ ਆਪਣੀ ਆਰਗੂਮੈਂਟ ਰੇਜ਼ ਕੀਤੀ ਉੱਥੇ। ਅਸੀਂ ਕੀਤੀ ਕਿ ਜਦੋਂ ਇਹ ਅਸੀਂ ਜਜਮੈਂਟਸ ਲੈ ਕੇ ਗਏ ਸੀ ਕਿ in the name of reasonable restriction, state can not impose can not impose unreasonable boundation on the peaceful protester. So ਇਹ ਜਜਮੈਂਟ ਸੀਗੀ।
ਜਿਹੜੀ ਅੱਜ ਅੱਜ ਹੋਈ ਹੈ, ਉਹੀ ਦੱਸ ਦਿਓ ਬਸ ਕਿ ਅਗਲੀ ਡੇਟ ਕਿਹੜੀ ਹੈ।
ਜਿਹੜਾ ਅੱਜ
ਅਗਲੀ ਡੇਟ ਇੱਕ ਹਫਤੇ ਦੀ ਡੇਟ ਪਈ ਹੈ ਤੇ ਹਾਂਜੀ ਹਾਂਜੀ
ਸੈਂਟਰ ਨੂੰ ਕਿਹਾ ਵੀ ਜਿਹੜੀ ਮੀਟਿੰਗ ਹੋਈ ਹੈ ਕਿਸਾਨਾਂ ਦੇ ਮੰਤਰੀਆਂ ਦੇ ਵਿੱਚ, ਉਹਦੀ ਰਿਪੋਰਟ ਦਿੱਤੀ ਜਾਵੇ।
ਜੀ ਅ, ਹਾਂਜੀ, ਇਹ ਸ- ਅ, ਸਾਰਿਆਂ ਨੂੰ ਕਿਹਾ ਜਿਹੜੀ ਵੀ ਮੀਟਿੰਗ ਹੋਈ ਹੈ ਉਹਦੀ ਤੁਸੀਂ ਐਫੀਡੇਵਿਟ, ਉਹ ਪਿਛਲੀ ਡੇਟ ਤੇ ਵੀ ਸੀਗਾ ਵੀ ਜਦੋਂ ਇਹ ਸੰਡੇ ਨੂੰ ਜਾਂ ਨੈਕਸਟ ਡੇ ਜਿਹੜੀ ਵੀ ਮੀਟਿੰਗ ਹੈ, ਇਹਦਾ ਤੁਸੀਂ ਬਾਈ ਵੇ ਆਫ ਐਫੀਡੇਵਿਟ ਲੈ ਕੇ ਆਓਗੇ ਵੀ ਕੀ ਹੋਇਆ ਆ। ਬਟ ਉਹ ਹਲੇ ਐਫੀਡੇਵਿਟ ਇਹ ਹੋਇਆ ਆ ਵੀ ਕੁਝ ਆਇਆ ਨਹੀਂ ਤੇ ਅਗਲੇ ਰੀਸੈਂਟ ਡਿਵੈਲਪਮੈਂਟ ਦੇ ਨਾਲ ਫਰੈਸ਼ ਐਫੀਡੇਵਿਟ ਆਉਣਾ ਅਗਲੇ।
ਹਾਈ ਕੋਰਟ ਨੇ ਸਾਫ਼ ਕਹਿਤਾ ਕਿ ਟਰੈਕਟਰ ਟਰਾਲੀ ਨਹੀਂ, ਬੱਸਾਂ ਤੇ ਚਲੇ ਜਾਓ।
ਟਰੈਕਟਰ ਟਰਾਲੀ ਹੈ ਕਿ ਮੋਟਰ ਵਹੀਕਲ ਐਕਟ ਤੁਸੀਂ ਹਾਈਵੇ ਤੇ ਲੈ ਕੇ ਜਾ ਨਹੀਂ ਸਕਦੇ ਟਰੈਕਟਰ ਟਰਾਲੀਆਂ।
ਹਾਂਜੀ ਹਾਂਜੀ ਇਹ ਵੀ ਕਹੀ ਆ, ਬਟ ਚਲੋ ਉਹ between me and a officer of court ਤੇ ਬਿਟਵੀਨ ਕੋਰਟ ਹੈ, ਉਹ every order is appealable and challengeable before the, so ਆਪਾਂ ਆਪਣੀ ਅਵੇਲੇਬਲ ਰੈਮੇਡੀ ਅਵੇਲ ਕਰਾਂਗੇ।